ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਤੇ ਇੱਕ ਵਾਰ ਫਿਰ ਤੋਂ। ਇਹ ਆਪਾਂ ਤੁਹਾਨੂੰ ਅੱਜ ਮਿਰਚਾਂ ਦੇ ਬਾਰੇ ਵਿੱਚ ਵੀਡੀਓ ਲੱਗੇ ਆ ਦੱਸਣ। ਇਹ ਮਿਰਚਾਂ ਘਰ ਦੇ ਵਿੱਚ ਲਗਾਈਆਂ ਹੋਈਆਂ ਆ, ਹਾਲੇ ਮਹੀਨਾ ਹੋਇਆ ਨਹੀਂ ਹੈਗਾ ਇਹਨਾਂ ਨੂੰ। ਇਹ ਤੁਸੀਂ ਇਹਨਾਂ ਦੀ ਦੇਖ ਸਕਦੇ ਆ, ਗਰੋਥ ਦੇਖ ਲਓ। ਫਿਰ ਵੀ ਇਹਨਾਂ ਨੂੰ, ਇਹਨਾਂ ਦੇ ਵਿੱਚੋਂ ਕੁਝ ਬੂਟੇ ਛੋਟੇ ਆ ਔਰ ਪੂਰੀ ਤਰ੍ਹਾਂ ਇਹਨਾਂ ਦੀ ਗਰੋਥ ਜਿਨ੍ਹਾਂ ਦੀ ਨਹੀਂ ਹੋਈ ਹੈਗੀ। ਵੈਸੇ ਤਾਂ ਦੇਖੋ ਇਹ ਆ ਬੂਟੇ, ਲਓ ਠੀਕ ਹੈ, ਇਹ ਚਲੇ ਗਏ ਆ ਔਰ ਹਾਲੇ ਮਹੀਨਾ ਹੋਇਆ ਨਹੀਂ ਹੈਗਾ। ਫਿਰ ਵੀ ਇਹਨਾਂ ਦੇ ਵਿੱਚੋਂ ਜੇ ਤੁਹਾਨੂੰ ਲੱਗਦਾ ਆ ਕਿ ਹਾਲੇ ਫੁੱਲ ਔਰ ਫਲ ਨਹੀਂ ਲੱਗ ਰਿਹਾ, ਤੇ ਅੱਜ ਤੁਹਾਨੂੰ ਆਪਾਂ ਇੱਦਾਂ ਦੀ ਇੱਕ ਜਾਣਕਾਰੀ ਦੇਣ ਵਾਲੇ ਆ ਜਿਹਦੇ ਨਾਲ ਕਿ ਬੂਟਿਆਂ ਨੂੰ ਆਉਣ ਵਾਲੇ ਦਸਾਂ ਦਿਨਾਂ ਦੇ ਵਿੱਚ ਵਿੱਚ ਇਹ ਬੂਟੇ ਫੁੱਲਾਂ ਦੇ ਨਾਲ ਭਰ ਜਾਣਗੇ। ਠੀਕ ਹੈ, ਜੇ ਕੋਈ ਬਿਮਾਰੀ ਵੀ ਆ, ਜਿਵੇਂ ਕਿ ਆ ਪੱਤਾ ਮਰੋੜ, ਮਰੋੜੀਆ ਰੋਗ ਆ, ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮਿਰਚ ਦੇ ਬੂਟੇ ਨੂੰ ਬਿਮਾਰੀ ਆ, ਉਹ ਵੀ ਛੂ ਮੰਤਰ ਹੋ ਜਾਏਗੀ। ਅਜਿਹੀ ਜਾਣਕਾਰੀ ਤੁਹਾਨੂੰ ਕਿਸੇ ਨੇ ਵੀ ਕਦੇ ਨਹੀਂ ਦਿੱਤੀ ਹੋਵੇਗੀ ਜਿਹੜੀ ਤੁਹਾਨੂੰ ਅਸੀਂ ਅੱਜ ਦੱਸਣ ਜਾ ਰਹੇ ਹਾਂ। ਹਾਂ, ਇਹ ਜਾਣਕਾਰੀ ਲੈਣ ਲਈ ਆਓ, ਆਪਾਂ ਤੁਹਾਨੂੰ ਕਰਕੇ ਦਿਖਾ ਦੇਣਾ ਆ। ਆਪਣੇ ਤਾਂ ਕੁਝ ਬੂਟੇ ਇੱਦਾਂ ਦੇ ਆ, ਹਾਲੇ ਇਹਨਾਂ ਨੂੰ ਮਹੀਨਾ ਵੀ ਹੋਇਆ ਨਹੀਂ ਹੈ। ਲਓ ਆਓ, ਇਹਨਾਂ ਬੂਟਿਆਂ ਨੂੰ ਮਿਰਚਾਂ ਦੇ ਨਾਲ ਭਰਨ ਵਾਸਤੇ ਇੱਕ ਮਹੀਨਾ ਤੇ ਚਾਲੀ ਦਿਨ ਦੇ ਵਿੱਚ ਵਿੱਚ ਇਹ ਬੂਟੇ ਪੂਰੀ ਤਰ੍ਹਾਂ ਮਿਰਚਾਂ ਨਾਲ ਭਰ ਜਾਣਗੇ, ਹਰ ਬਿਮਾਰੀ ਦੂਰ ਹੋ ਜਾਏਗੀ। ਇਸ ਵਾਸਤੇ ਆਪਾਂ ਕੀ ਕਰਨ ਲੱਗੇ ਆ, ਉਹ ਆਪਾਂ ਤੁਹਾਨੂੰ ਦਿਖਾਲਣ ਲੱਗੇ ਆ। ਇਹ ਆਪਾਂ ਨੇ ਤਿੰਨ ਚਾਰ ਲੀਟਰ ਸਾਫ਼ ਪਾਣੀ ਲਿਆ, ਠੀਕ ਹੈ, ਜੋ ਤੁਹਾਨੂੰ ਦਿਸ ਰਿਹਾ। ਆਪਾਂ ਤੁਹਾਨੂੰ ਬਿਲਕੁਲ ਦੇਸੀ ਫਾਰਮੂਲਾ ਦੱਸਣਾ ਆ, ਕੋਈ ਦਵਾਈ ਨਹੀਂ ਯੂਜ਼ ਕਰਨੀ ਹੈਗੀ। ਹਾਂ, ਇੰਨਾ ਜ਼ਰੂਰੀ ਆ ਕਿ ਪਾਣੀ ਦੇ ਨਾਲ ਆਪਾਂ ਨੇ ਇੱਕ ਪੁੜੀ ਸ਼ੈਂਪੂ ਦੀ ਲਈ ਆ, ਠੀਕ ਹੈ। ਇਹ ਸ਼ੈਂਪੂ ਕੀ ਕੰਮ ਕਰਦਾ ਆ? ਇਹ ਜੋ ਮਰੋੜੀਆ ਮਰੋੜੀਆ ਵਗੈਰਾ ਦੀ ਬਿਮਾਰੀ ਆ, ਕੋਈ ਬੂਟਾ ਵਿੱਚ ਇਸ ਤਰ੍ਹਾਂ ਰਹਿ ਗਿਆ ਆ, ਉਹਨੂੰ ਦੂਰ ਕਰ ਦਿੰਦਾ ਆ। ਠੀਕ ਹੈ, ਇਹ ਸ਼ੈਂਪੂ ਆਪਾਂ ਨੇ ਆਹ ਦੇਖੋ ਪਾਣੀ ਦੇ ਵਿੱਚ ਸਿੱਟ ਦਿੱਤਾ ਆ। ਆਹ ਲਓ, ਇੱਕ ਇੱਕੋ ਹੀ ਪੁੜੀ ਲੈਣੀ ਆ, ਜ਼ਿਆਦਾ ਦੀ ਲੋੜ ਨਹੀਂ ਹੈਗੀ। ਠੀਕ ਹੈ, ਇਹ ਉੱਪਰੋਂ ਆਪਣਾ ਕੰਮ ਕਰੇਗੀ ਪੱਤਿਆਂ ਵੱਲੋਂ। ਆਹ ਦੇਖੋ ਆਪਾਂ ਇਹਦੇ ਵਿੱਚ ਘੋਲ ਦਿੱਤਾ। ਅਤੇ ਦੂਜੀ ਚੀਜ਼ ਆਪਾਂ ਨੇ ਕੀ ਲੈਣੀ ਆ? ਦੂਜੀ ਚੀਜ਼ ਆਪਾਂ ਨੇ ਲੈਣੀ ਆ ਬਲੈਕ ਬੋਰਡ 'ਤੇ ਲਿਖਣ ਵਾਲੇ ਦੋ ਤਿੰਨ ਚਾਕ। ਇਹ ਜੋ ਚਾਕ ਹੁੰਦੇ ਆ, ਤੁਹਾਨੂੰ ਪਤਾ ਹੀ ਆ, ਬਲੈਕ ਬੋਰਡ 'ਤੇ ਲਿਖਣ ਵਾਲੇ ਚਾਕ। ਔਰ ਚਾਕਾਂ ਨੂੰ ਆਪਾਂ ਨੇ ਛੋਟੇ ਛੋਟੇ ਇਸ ਤਰ੍ਹਾਂ ਦੇ ਪੀਸ ਕਰ ਲੈਣੇ ਆ। ਇਹ ਦੇਖੋ, ਇਹ ਲਓ, ਆਹ ਲਓ, ਠੀਕ ਹੈ, ਆਹ ਲਓ, ਲਓ ਲਓ। ਇਹ ਜਿਹੜੀ ਗੱਲ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਤੁਸੀਂ ਅਜਮਾ ਲੈਣੀ ਆ। ਵੀਹਾਂ ਦਿਨਾਂ ਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਊਗਾ।
ਆਹ ਲਓ, ਇਹ ਆਪਾਂ ਨੇ ਚਾਕ ਦੇ ਛੋਟੇ ਛੋਟੇ ਟੁਕੜੇ ਕਰ ਦਿੱਤੇ ਆ, ਠੀਕ ਹੈ। ਇਹ ਜਿਹੜੇ ਟੁਕੜੇ ਆ ਚਾਕ ਦੇ, ਜਿਹੜਾ ਬੂਟਾ ਇਹਦਾ ਨੁਕਸਾਨ ਨਹੀਂ ਹੈ ਕੋਈ ਵੀ, ਠੀਕ ਬੂਟੇ ਨੂੰ ਵੀ, ਜਿਹੜਾ ਖਰਾਬ ਆ ਉਹ ਤਾਂ ਠੀਕ ਹੋਊਗਾ ਹੀ। ਇਹ ਆਪਾਂ ਚਾਕ ਦਾ ਟੁਕੜਾ ਲੈ ਲਿਆ, ਇਹ ਬੂਟੇ ਤੋਂ ਆਹ ਮਿੱਟੀ ਦੇ ਵਿੱਚ ਇੱਦਾਂ ਉਂਗਲ ਦੇ ਨਾਲ ਦੇ ਦੇਣਾ। ਇਹ ਲਓ, ਇਹ ਬੂਟਾ ਬਿਲਕੁਲ ਖਰਾਬ ਆ, ਇੱਥੇ ਆਪਾਂ ਆਹ ਲਓ ਮਿੱਟੀ ਦੇ ਵਿੱਚ ਦੇ ਦਿੱਤਾ। ਆਹ ਲਓ, ਆਹ ਬੂਟਾ ਆ, ਆਹ ਚਾਕ ਦਾ ਟੁਕੜਾ ਆ, ਇਹ ਆਪਾਂ ਨੇ ਵਿੱਚ ਦੇ ਦਿੱਤਾ, ਠੀਕ ਹੈ। ਇਹ ਆਪਾਂ ਬਿਲਕੁਲ ਤਣੇ ਤੋਂ ਦੋ ਉਂਗਲਾਂ ਛੱਡ ਕੇ ਵੀ ਰੱਖ ਸਕਦੇ ਹਾਂ। ਇਹ ਦੇਖੋ, ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਕੋਈ ਮਾੜੀ ਚੀਜ਼ ਨਹੀਂ ਹੈਗੀ ਇਹ। ਇਹ ਲਓ, ਕੋਈ ਕੈਮੀਕਲ ਨਹੀਂ ਹੈਗਾ। ਇਸ ਤਰ੍ਹਾਂ ਆਪਾਂ ਨੇ ਸਾਰੇ ਬੂਟਿਆਂ ਦੇ ਮੁੱਢ ਚਾਕ ਰੱਖ ਦਿੱਤੇ ਆ, ਠੀਕ ਹੈ। ਚਾਕ ਰੱਖਣ ਤੋਂ ਬਾਅਦ ਇਹ ਜਿਹੜਾ ਸ਼ੈਂਪੂ ਵਾਲਾ ਪਾਣੀ, ਆਹ ਲਓ, ਇਹ ਤੁਹਾਨੂੰ ਦਿਖਦੇ ਆ, ਠੀਕ ਹੈ। ਜਿਹੜੇ ਖਰਾਬ ਬੂਟੇ ਆ ਇਹਦੇ ਨਾਲ ਧੋ ਦੇਣੇ ਆ। ਆਹ ਲਓ, ਠੀਕ ਹੈ, ਆਹ ਲਓ, ਆਹ ਲਓ, ਸਾਰੇ ਬੂਟਿਆਂ ਨੂੰ ਆਪਾਂ ਸ਼ੈਂਪੂ ਵਾਲੇ ਪਾਣੀ ਨਾਲ ਧੋ ਦੇਣਾ ਇਸ ਤਰ੍ਹਾਂ ਕਰਕੇ, ਠੀਕ ਹੈ। ਇਸ ਤਰ੍ਹਾਂ ਧੋਣ ਦੇ ਨਾਲ ਜੋ ਮਰੋੜੀਆ ਰੋਗ ਆ ਜਾਂ ਕੋਈ ਵੀ ਬਿਮਾਰੀ ਆ ਬੂਟੇ ਦੇ ਉੱਪਰ, ਨੈਚੁਰਲੀ ਤੌਰ 'ਤੇ ਖਤਮ ਹੋ ਜਾਣੀ ਆ ਪੂਰੀ ਤਰ੍ਹਾਂ ਨਾਲ। ਹੁਣ ਜਿਹੜਾ ਚਾਕ ਆਪਾਂ ਨੇ ਰੱਖਿਆ ਥੱਲੇ ਇਕੱਲੇ ਇਕੱਲੇ ਬੂਟੇ ਦੇ, ਉਹ ਦੋ ਦਿਨ ਪਿਆ ਰਹਿਣ ਦੇਣਾ। ਦੋ ਦਿਨ ਤੋਂ ਬਾਅਦ ਇਹਨੂੰ ਪਾਣੀ ਲਾਉਣਾ ਆ ਅਤੇ ਪਾਣੀ ਦੇ ਨਾਲ ਉਹ ਚਾਕ ਜਿਹੜਾ ਜੜ੍ਹਾਂ ਦੇ ਵਿੱਚ ਘੁਲ ਜਾਣਾ, ਜਿਹੜਾ ਚਾਕ ਆਪਾਂ ਨੇ ਵਿੱਚ ਰੱਖਿਆ। ਬਲੈਕ ਬੋਰਡ ਵਾਲਾ ਚਾਕ ਲੈਣਾ ਆ ਔਰ ਛੋਟਾ ਛੋਟਾ ਪੀਸ ਇੱਕ ਚਾਕ ਦੇ ਚਾਰ ਪੰਜ ਟੁਕੜੇ ਕਰ ਲੈਣੇ ਆ। ਅਤੇ ਉਸ ਤੋਂ ਵੀਹ ਦਿਨ ਦੇ ਬਾਅਦ ਤੁਸੀਂ ਘਰ ਦੇ ਵਿੱਚ ਲਾਈ ਫੁਲਵਾੜੀ ਦੇ ਵਿੱਚ ਮਿਰਚਾਂ ਦੇਖਿਓ, ਅਤੇ ਮੈਂ ਵੀ ਤੁਹਾਨੂੰ ਇਹੀ ਮਿਰਚਾਂ ਦਿਖਾਊਂਗਾ। ਇਹ ਦਰਖਤ ਕੋਲ ਆ ਅਤੇ ਇਹ ਵਾਲੀ ਮਿੱਟੀ ਪਈ ਆ, ਇੱਥੇ ਬੂਟੇ ਆ, ਇਹ ਸਾਰੇ ਮਿਰਚਾਂ ਦੇ। ਇਹ ਦੇਖੋ, ਇਹ ਆ, ਇਹ ਸਾਰੇ ਮਿਰਚਾਂ ਦੇ ਬੂਟੇ ਆ। ਆਹ ਲਓ, ਉੱਧਰ ਤੱਕ ਆ, ਉਹ ਸ਼ਿਮਲਾ ਮਿਰਚਾਂ ਆ। ਸਾਰਿਆਂ ਦਾ ਆਪਾਂ ਨੇ ਕਰ ਦਿੱਤਾ ਅਤੇ ਮੈਂ ਤੁਹਾਨੂੰ ਦਿਖਾਵਾਂਗਾ ਰਿਜ਼ਲਟ।